ਸੁਖਜੰਦਰ ਸਿੰਘ ਰੰਧਾਵੇ ਦੇ ਘਰ ਦੇ ਬੂਹੇ ਤੇ ਗਾੜੀ ਅੱਜ ਇਹ ਪ੍ਰੋਗਰਾਮ ਹੋਇਆ ਇਹ ਆਉਣ ਵਾਲਾ ਜਿਹੜਾ ਸਮਾਂ ਉਹ ਬਿਲਕੁਲ ਕਲੀਅਰ ਕੱਟ ਜਿਹੜਾ ਅੱਜ ਦੇ ਦਿਨ ਲੋਕਾਂ ਨੇ ਕਰ ਦਿੱਤਾ ਡੇਰਾ ਬਾਬਾ ਨਾਨਕ ਦਾ ਮੈਂ ਸੁਖਜੰਦਰ ਸਿੰਘ ਰੰਧਾਵੇ ਨੂੰ ਇਹ ਗੱਲ ਕਹਿਣੀ ਚਾਹੁੰਨਾ ਕਿ ਤੂੰ ਮੇਰੇ ਘਰ ਦੇ ਸਾਹਮਣੇ ਪ੍ਰੋਗਰਾਮ ਕਰਕੇ ਆਇਆ ਸੀ ਤਾਂ ਜਿਹੜੇ ਲਫ਼ਜ਼ ਤੂੰ ਉਸ ਦਿਨ ਮੇਰੇ ਘਰ ਦੇ ਸਾਹਮਣੇ ਮੇਰੇ ਲਈ ਵਰਤੇ ਉਹ ਲਫ਼ਜ਼ ਤਾਂ ਨਹੀਂ ਮੈਂ ਵਰਤਣੇ ਕੋ ਮੇਰੀ ਜ਼ੁਬਾਨ ਉਹ ਇਜਾਜ਼ਤ ਨਹੀਂ ਦਿੰਦੀ ਬੰਦੇ ਨੂੰ ਆਪਣੀ ਉਮਰ ਵੱਲ ਆਪਣੇ ਕੱਦ ਵੱਲ ਵੇਖ ਕੇ ਬੋਲਣਾ ਚਾਹੀਦਾ ਤਾਂ ਤੈਨੂੰ ਸੱਚਾਤ ਮਾਰ ਕਿ ਮੇਰੇ ਘਰ ਦੇ ਸਾਹਮਣੇ ਕੀ ਵੰਡਕ ਬੋਲ ਕੇ ਮੇਰੇ ਪਰ ਮੇਰੇ ਪ੍ਰਤੀ ਮੇਰੇ ਪਰਿਵਾਰ ਪਰਤੀ ਆ ਜੋ ਲਫਜ਼ ਤਰ ਮੈਂ ਨਾ ਕਦੀ ਜ਼ਿੰਦਗੀ ਚ ਵਰਤਨੇ ਨੇ ਤਾਂ ਨਾ ਮੈਨੂੰ ਸੋਭਾ ਦਿੰਦੇ ਨੇ ਇਸ ਕਰਕੇ ਤੁਹਾਡਾ ਜਿਹੜਾ ਇਸ ਵੇਲੇ ਕਾਂਗਰਸ ਦਾ ਪਤਨ ਹੈ ਉਹ ਬਿਲਕੁਲ ਡੇਰਾ ਬਾਬਾ ਨਾਨਕ ਤੋਂ ਅੱਜ ਤੋਂ ਸਾਫ਼ ਹੋਣਾ ਸ਼ੁਰੂ ਹੋ ਗਿਆ ਦਾ ਕਰਦੀ ਜਿੰਦਾਬਾਦ ਜਿੰਦਾਬਾਦ ਭਰਾਓ ਕਿਉਂ ਲੋਕ ਨਾਲ ਜੁੜ ਰਹੇ ਨੇ ਆਮ ਆਦੀ ਪਾਰਟੀ ਤੇ ਮੈਂ ਧਾਰੋ ਵਾਲੀ ਚ ਖਲੋਗ ਇਹ ਗੱਲ ਕਹਿਣ ਲੱਗਾ ਕਿ ਪਿਛਲੇ 4 ਸਾਲ ਹੋ ਗਏ ਨੇ ਮੈਨੂੰ ਨਹੀਂ ਲੱਗਦਾ ਧਾਰੋ ਵਾਲੀ ਦਾ ਕੋਈ ਇੱਕ ਜੀ ਵੀ ਕੋਈ ਬਿੱਲ ਤਾਰਨ ਗਿਆ ਹੋਵੇ ਬਿਜਲੀ ਘਰ ਨਹੀਂ ਜੀ ਨਹੀਂ ਕੋ ਗਿਆ ਨਹੀਂ ਗਿਆ ਤਾਂ ਕਰਕੇ ਲੋਕ ਕਹਿੰਦੇ ਨੇ ਜ਼ਿੰਮੇਦਾਰ ਭਰਾ ਬੈਠੇ ਨੇ ਮੈਨੂੰ ਨਹੀਂ ਲੱਗਦਾ ਪਿਛਲੇ 4 ਸਾਲਾਂ ਚ ਕੋਈ ਬੰਦਾ ਇੱਕ ਦਿਨ ਰਾਤ ਟਿਊਬਲ ਤੇ ਜਾ ਕੇ ਆਪਣਾ ਟਿਊਬਲ ਚਾਲੂ ਕਰਕੇ ਆਇਆ ਹੋਵੇ ਸਾਰਿਆਂ ਨੂੰ ਦਿਨੇ ਨਰਵਿਕਨ ਬਿਜਲੀ ਮਿਲਦੀ ਐ ਆਪਾਂ ਧਰੇਬੰਦ ਵੇਖੋ ਤੁਸੀਂ ਵੀ ਪਿੰਡਾਂ 'ਚ ਰਹਿਣ ਵਾਲੇ ਹੋ ਮੈਂ ਧਾਰੋਵਾਲੀ ਦੇ ਇਕੱਲੇ ਇਕੱਲੇ ਪਰਿਵਾਰਾਂ ਨੂੰ ਜਾਣਨਾ ਹੈ ਜੋ ਇੱਥੇ ਸਰਦਾਰ ਪੂਰਨ ਸਿੰਘ ਹੁੰਦੇ ਸੀਗੇ ਸਰਪੰਚ ਜੋ ਉਹਨਾਂ ਦੇ ਹਾਲਾਤ ਹੋਇਆ ਉਹ ਸਾਰਿਆਂ ਨੂੰ ਪਤਾ ਧਾਰੋਵਾਲੀ ਵਾਲਿਆਂ ਨੂੰ ਪਤਾ ਤਾਂ ਲਾਗੇ ਬੰਨੇ ਵਾਲਿਆਂ ਨੂੰ ਵੀ ਪਤਾ ਹਾਂਜੀ ਆਪਾਂ ਉਹ ਕੰਮ ਬਿਲਕੁਲ ਨਹੀਂ ਨਾ ਅਸੀਂ ਰਾਜਨੀਤੀ ਕਰਦੇ ਆ ਤੇ ਨਾ ਕਰਨੀ ਆ ਇਸ ਕਰਕੇ ਭਰਾਓ ਆ ਬੜਾ ਗੱਲਾਂ ਕਰਦਾ ਕਹਿੰਦਾ ਨਸ਼ਾ ਬੜਾ ਹੋ ਗਿਆ ਇੱਕ ਕੱਲ ਦੀ ਵੀਡੀਓ ਵਾਇਰਲ ਹੋਣ ਈ ਆ ਫੇਸਬੁੱਕ ਤੇ ਅਭੀ ਇੱਕੀ ਤੁਸੀਂ ਸਾਰਿਆਂ ਉਹ ਵਡਾਲੇ ਬਾਂਗਰ ਦਾ ਇਹਦਾ ਐਸੀ ਤਾਂ ਹੈਗਾ ਉਹਨੂੰ ਬਣਾਇਆ ਕੋਈ ਚੇਅਰ ਮਾਰ ਕੇ ਕੋਆਰਡੀਨੇਟਰ ਐਸੀ ਬਿੰਗਦਾ ਉਹ ਕੱਲ ਨਸ਼ਾ ਪੀਂਦਾ ਕਿ ਵੇਚਦਾ ਫੜਿਆ ਗਿਆ ਇਹ ਮੇਰੇ ਵੱਲੋਂ ਕਹਿੰਦਾ ਕਿ ਨਸ਼ੇ ਦੇ ਵਾਲਿਆਂ ਦੀ ਮਦਦ ਕਰਦਾ ਮੈਂ ਤਾਂ ਮਦਦ ਕਰਦਾ ਨਹੀਂ ਕਰਦਾ ਤੇਰੇ ਬਾਬਾ ਨਾਨਕ ਵਾਲੇ ਲੋਕਾਂ ਨੂੰ ਪਤਾ ਪਰ ਜਿਹੜੀਆਂ ਕੱਲ ਦੀਆਂ ਤੇਰੀਆਂ ਜਿਹੜਾ ਤੂੰ ਸਨਮਾਨਤ ਕਰਦਾ ਉਹ ਸਾਰੀ ਦੁਨੀਆ ਨੇ ਵੇਖ ਲਿਆ ਚਿਹਰਾ ਤੇਰਾ ਇਸ ਕਰਕੇ ਭਜਦਿਆਂ ਨੂੰ ਮਿੱਤਰਾ ਵਾਂ ਇਕੋ ਜੇ ਨੇ ਹੁਣ ਮੈਂ ਤੇਰੇ ਪਿੰਡ ਚ ਗਿਆ ਮ ਆ ਆਉਣ ਵਾਲੇ ਸਮੇਂ ਚ ਜਿੰਨੀ ਮੈਂ ਉਮੀਦ ਰੱਖਦਾ ਸਭ ਤੋਂ ਵੱਧ ਵੋਟਾਂ ਨਾਲ ਪਿੰਡ ਧਰੋ ਵਾਲੀ ਚ ਆਮ ਆਦੀ ਪਾਰਟੀ ਨੇ ਜਿਤਨਾ ਜੇ ਇਹ ਸਿਰਫ ਇੱਕ ਪਰਦਾ ਹੁੰਦਾ ਝਾਕਾ ਹੁੰਦਾ ਇਹ ਲੱਥ ਗਿਆ ਤਾਂ ਲੱਥ ਗਿਆ ਫਿਰ ਕੋਈ ਨਹੀਂ ਇਸ ਪਰਿਵਾਰ ਨੇ ਬੜਾ ਲੰਮਾ ਸਮਾਂ ਦਹਿਸਤ ਦੀ ਰਾਜਨੀਤੀ ਕੀਤੀ ਹੈ ਪਿੰਡ ਦੇ ਲੋਕਾਂ ਤੇ ਮੈਨੂੰ ਬਹੁਤ ਸਾਰੇ ਧਰੋਵਾਲੀ ਦਾ ਹੋਰ ਵੀ ਲੋਕ ਮਿਲਦੇ ਨੇ ਮੈਨੂੰ ਕਹਿੰਦਾ ਜੀ ਇੰਨੀ ਦਹਿਸਤ ਤੁਹਾਡੇ ਤੇ ਐਨਾ ਪ੍ਰੈਸ਼ਰ ਹੁੰਦਾ ਕਿ ਅਸੀਂ ਇਸ ਦੇ ਬਾਵਜੂਦ ਵੀ ਅਸੀਂ ਬਾਹਰ ਨਹੀਂ ਜਾ ਸਕਦੇ ਸਾਡਾ ਮਨ ਕਰਦਾ ਇਸ ਪਰਿਵਾਰ ਤੋਂ کنਾਰਾ ਹੋ ਜੇ ਪਰ ਪ੍ਰਮਾਤਮਾ ਬਾਬੇ ਸ਼੍ਰੀਚੰਦ ਨੇ ਕਿਰਪਾ ਕਰਨੀ ਹੈ ਤੁਹਾਡੇ ਤੇ ਵੀ ਸਾਰਿਆਂ ਨੇ ਤੁਸੀਂ ਇਸ ਪ੍ਰੈਸ਼ਰ ਤੋਂ ਇਸ ਦਬਾਤ ਲੋ ਬਾਹਰ ਨਿਕਲਣਾ ਆਹ ਹੈਰੀ ਆ ਮੁੰਡਾ ਸਾਡਾ ਵੀਰ ਆ ਪ੍ਰਾਣੇ ਨੇ ਸਾਈਟੀ ਸਾਹਿਬ ਬੈਠੇ ਨੇ ਆ ਇਹਨਾਂ ਨੂੰ ਤਾਂ ਨਹੀਂ ਕੋਈ ਡਰ ਆਪ ਚੇਅਰਮੈਨ ਸਾਹਿਬ ਦਾ ਬੇਟਾ ਇਹ ਪੁਰਾਣੇ ਤੁਰੇ ਨੇ ਆ ਵੀ ਪੁਰਾਣੇ ਤੁਰੇ ਨੇ ਤਾਂ ਇਹਨਾਂ ਨੂੰ ਕੀ ਹੋ ਗਿਆ ਤਾਂ ਮੈਂ ਧਰੋਵਾਲ ਦੇ ਲੋਕਾਂ ਨੂੰ ਕਹਿਣਾ ਕਿ ਉੱਠੋ ਇੱਕ ਵਾਰੀ ਐਸ ਜਿਹੜਾ ਪ੍ਰੈਸ਼ਰ ਤੇ ਦਬਾਤ ਥਲੇ ਰਾਜਨੀਤੀ ਦੇ ਥਲੇ ਤੁਸੀਂ ਵੋਟਾਂ ਪਾਉਂਦੇ ਇੱਕ ਵਾਰੀ ਪ੍ਰੈਸ਼ਰ ਦੇ ਥਲੇੋਂ ਨਿਕਲ ਕੇ ਵੋਟਾਂ ਪਾਓ